ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਂ ਬਣਦੀ ਕੋਠੀ ਲੈ ਕੇ ਆਉਂਦੇ ਆ, ਅੱਜ ਵੀ ਤੁਹਾਡੇ ਵਾਸਤੇ ਦੋ ਹਜ਼ਾਰ ਸਕੁਅਰ ਫੁੱਟ ਦੀ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ ਜੀ। ਉੱਪਰ ਤੋਂ ਬਾਹਰੋਂ ਤੁਸੀਂ ਇਹਦਾ ਐਲੀਵੇਸ਼ਨ ਦੇਖੋ ਸਾਰਾ, ਤੇ ਬਹੁਤ ਸੋਹਣੇ ਤਰੀਕੇ ਦਾ ਜੀ। ਤੇ ਪੰਦਰਾਂ ਸੌ ਸਕੁਅਰ ਫੁੱਟ ਏਰੀਆ ਦਾ ਥੱਲੇ ਬਣਿਆ ਹੋਇਆ ਜੀ ਤੇ ਪੰਜ ਸੌ ਸਕੁਅਰ ਫੁੱਟ ਏਰੀਆ ਦਾ ਉੱਪਰ ਵਾਲਾ ਪੋਰਸ਼ਨ ਹੈ ਜੀ। ਤੇ ਆਪਾਂ ਤੁਹਾਨੂੰ ਸਾਰੀ ਪਲੈਨਿੰਗ ਕੋਠੀ ਦਿਖਾਵਾਂਗੇ, ਜਿੰਨਾ ਦਾ ਕੰਮ ਹੋਇਆ ਹੋਇਆ ਤੇ ਪਲਸਤਰ ਹੋ ਕੇ ਤਿਆਰ ਹੈ ਜੀ ਕੋਠੀ, ਅੰਦਰੋਂ ਫਰਸ਼ ਵਗੈਰਾ ਲੱਗਿਆ ਹੋਇਆ, ਜਿੰਨਾ ਵੀ ਇਹਦਾ ਕੰਮ ਹੈ ਆਪਾਂ ਤੁਹਾਨੂੰ ਦਿਖਾਉਣੇ ਆ। ਆਪਾਂ ਪੋਰਚ ਵਿੱਚੋਂ ਦੀ ਐਂਟਰ ਹੁੰਦੇ ਆ ਜੀ, ਤੇ ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ। ਤੇ ਇੱਧਰ ਅਮ, ਦੋ ਤਿੰਨ ਸਟੈਪ ਦਿੱਤੇ ਹੋਏ ਨੇ ਜੀ। ਤੇ ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਹੋਵਾਂਗੇ ਤੇ ਜਿਸਤੀ ਚੁਗਾਠਾਂ ਲਾਈਆਂ ਹੋਈਆਂ ਨੇ ਜੀ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਤੇ ਆਪਾਂ ਆ ਗਏ ਜੀ ਲੌਬੀ ਦੇ ਏਰੀਏ ਦੇ ਵਿੱਚ। ਆਹ ਲੌਬੀ ਹੈ ਜੀ ਖੁੱਲ੍ਹੇ ਲੌਬੀ ਦੇ ਵਿੱਚੋਂ ਸਾਰੀ ਇੱਕ ਵਾਰੀ ਬਈ ਝਾਤ ਮਰਵਾ ਦਿਓ। ਤੇ ਆਪਾਂ ਪਹਿਲਾਂ ਬਾਈ ਦਾਖਲ ਹੁੰਨੇ ਇੱਧਰਲੇ ਪਾਸੇ ਕਿਚਨ ਹੈਗਾ। ਕਿਚਨ ਦੇ ਵਿੱਚ ਬਹੁਤ ਖੁੱਲ੍ਹਾ ਕਿਚਨ ਹੈ। ਕਿਚਨ ਦੇ ਵਿੱਚ ਜਿੰਨਾ ਵੀ ਕੰਮ ਹੋਇਆ, ਆਹ ਦੇਖੋ ਗ੍ਰੇਨਾਈਟ ਵਗੈਰਾ ਲੱਗਿਆ ਹੋਇਆ ਤੇ ਬਹੁਤ ਸੋਹਣਾ ਕੰਮ ਹੋਇਆ ਜੇ। ਬਾਕਸ ਵਗੈਰਾ ਭਰਨ ਵਾਲੇ ਰਹਿੰਦੇ ਆ, ਜੋ ਵੀ ਇਹਦਾ ਕੰਮ ਹੋਣਾ, ਤੇ ਪਲਸਤਰ ਹੋ ਕੇ ਤਿਆਰ ਹੈ ਜੀ। ਵਧੀਆ ਖੁੱਲ੍ਹਾ ਕਿਚਨ ਬਣਿਆ ਹੋਇਆ ਤੇ ਇਹਦੇ ਵਿੰਡੋ ਹੈ ਜੀ ਇੱਧਰਲੇ ਪਾਸੇ, ਜੋ ਕਿ ਪੋਰਚ ਵਿੱਚੋਂ ਦੀ ਸਾਹਮਣੇ ਨਜ਼ਰ ਵੱਜਦੀ ਹੈ। ਤੇ ਆਜੋ ਆਪਾਂ ਤੁਹਾਨੂੰ ਇੱਧਰਲੇ ਪਾਸੇ ਵੀ ਦਿਖਾਉਣੇ ਆ। ਤੇ ਵਧੀਆ ਖੁੱਲ੍ਹੀ ਸ਼ਾਨਦਾਰ ਕੋਠੀ ਹੈ ਜੀ। ਪੰਦਰਾਂ ਸੌ ਏਰੀਆ ਜੀ ਥੱਲੇ ਥੱਲੇ ਤੇ ਪੰਜ ਸੌ ਸਕੁਅਰ ਫੁੱਟ ਏਰੀਆ ਦਾ ਉੱਪਰ ਵਾਲਾ ਪੋਰਸ਼ਨ ਹੈ। ਆਪਾਂ ਹੁਣ ਪਹਿਲੇ ਬੈੱਡਰੂਮ ਦੇ ਵਿੱਚ ਚੱਲਦੇ ਹਾਂ ਤੇ ਆਜੋ ਤੁਹਾਨੂੰ ਦਿਖਾ- ਤੁਹਾਨੂੰ ਦਿਖਾਉਣੇ ਆ। ਤੇ ਵਧੀਆ ਇਹਦੇ ਟਾਇਲ ਲੱਗੀ ਹੋਈ ਹੈ ਜੀ, ਥੱਲੇ ਫਰਸ਼ ਵੀ ਦਿਖਾ ਦਿਓ। ਬਟ ਬਾਰਾਂ ਬਾਈ ਤੇਰਾਂ ਦਾ ਬੈੱਡਰੂਮ ਹੈ ਜੀ ਇਹ ਪਹਿਲਾ ਬੈੱਡਰੂਮ ਹੈ, ਜੋ ਕਿ ਇਹਦੇ ਪਿਛਲੀ ਸਾਈਡ ਵਿੰਡੋ ਰੱਖੀ ਹੋਈ ਹੈ। ਤੇ ਇੱਧਰ ਆਪਾਂ ਜੇ ਗੱਲ ਕਰੀਏ, ਇੱਧਰ ਵਾਸ਼ ਬੇਸਿਨ ਦਾ ਪ੍ਰੋਵੀਜ਼ਨ ਦਿੱਤੀ ਹੋਈ ਹੈ ਜੀ ਇੱਧਰਲੇ ਪਾਸੇ। ਆ ਦੇਖੋ, ਇੱਥੇ ਵਾਸ਼ ਬੇਸਿਨ ਫਿੱਟ ਹੋ ਜਾਣਾ ਤੇ ਇੱਕ ਵਾਰੀ ਪਲੰਬਰ ਭਰਾ ਨੇ ਆਪਣਾ ਸਾਰਾ ਕੰਮ ਕਰਕੇ ਪਾਈਪ ਵਗੈਰਾ ਦਾ ਸਾਰਾ ਹੋਇਆ ਹੋਇਆ ਤੇ ਖੁੱਲ੍ਹਾ ਵਾਸ਼ਰੂਮ ਹੈ ਜੀ। ਆ ਦੇਖੋ, ਇਹ ਲੌਬੀ ਨੂੰ ਅਟੈਚ ਕਰਦਾ ਹੈ, ਬੈੱਡਰੂਮ ਨਾਲ ਕੋਈ ਅਟੈਚ ਨਹੀਂਗਾ ਤੇ ਇਕੱਲੀ ਲੌਬੀ ਨੂੰ ਅਟੈਚ ਕਰਦਾ ਤਾਂ ਕਿ ਫੈਮਿਲੀ ਦਾ ਕੋਈ ਵੀ ਮੈਂਬਰ ਇਹਨੂੰ ਯੂਜ਼ ਕਰ ਸਕੇ। ਤੇ ਆਪਾਂ ਇੱਧਰੋਂ ਤੁਹਾਨੂੰ ਦਿਖਾਉਂਦੇ ਆ। ਆਜੋ ਆਜੋ ਜੀ, ਦੂਜੇ ਬੈੱਡਰੂਮ ਦੇ ਵਿੱਚ ਆਪਾਂ ਚੱਲਦੇ ਹਾਂ। ਤੇ ਆਹ ਦੂਜਾ ਬੈੱਡਰੂਮ ਆ ਗਿਆ ਜੀ। ਇਹਦਾ ਇੱਕ ਗੇਟ ਬੈਕ ਸਾਈਡ ਤੇ ਆ ਤੇ ਇੱਕ ਵਿੰਡੋ ਆ ਗਈ ਬੈਕ ਸਾਈਡ ਤੇ। ਬੈਕ ਸਾਈਡ ਤੇ ਬਾਈ ਉਹਨਾਂ ਦਾ ਆਪਣੀ ਜਗ੍ਹਾ ਹੀ ਆ, ਉਹ ਵੀ ਦਿਖਾ ਦਿਓ। ਤੇ ਇੱਧਰਲੇ ਪਾਸੇ ਆ ਗਿਆ ਜੀ ਡਰਾਇੰਗ ਰੂਮ। ਜਦੋਂ ਆਪਾਂ ਪੋਰਚ ਵਿੱਚੋਂ ਐਂਟਰ ਹੋਏ ਆ, ਪੋਰਚ ਵਾਲਾ ਗੇਟ ਆ ਗਿਆ ਜੀ। ਇੱਧਰੋਂ ਰਾਈਟ ਸਾਈਡ ਤੇ ਡਰਾਇੰਗ ਰੂਮ ਹੈ ਤੇ ਆਪਾਂ ਉੱਧਰ ਕਿਚਨ ਵਗੈਰਾ, ਦੋ ਬੈੱਡਰੂਮ ਦਿਖਾ ਚੁੱਕੇ ਹਾਂ ਤੁਹਾਨੂੰ। ਤੇ ਆਹ ਡਰਾਇੰਗ ਰੂਮ ਆ ਗਿਆ। ਡਰਾਇੰਗ ਰੂਮ ਦਾ ਏਰੀਆ ਵੀ ਖੁੱਲ੍ਹਾ ਬਹੁਤ ਹੈ, ਬਾਰਾਂ ਬਾਈ ਤੇਰਾਂ ਦਾ ਇਹ ਏਰੀਆ ਜੀ ਸਾਰਾ। ਤੇ ਆਜੋ ਹੁਣ ਆਪਾਂ ਤੁਹਾਨੂੰ ਉੱਪਰ ਵਾਲੇ ਪੋਰਸ਼ਨ ਤੇ ਲੈ ਕੇ ਚੱਲਦੇ ਹਾਂ ਜੀ। ਤੇ ਗਰਾਊਂਡ ਫਲੋਰ ਦਾ ਸਾਰਾ ਪਲੈਨਿੰਗ ਹੋ ਗਈ ਜੀ। ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਫਸਟ ਫਲੋਰ ਤੇ। ਗਰਾਊਂਡ ਫਲੋਰ ਦਾ ਸਾਰੀ ਪਲਾਨ ਤੁਸੀਂ ਦੇਖ ਹੀ ਲਿਆ। ਤੇ ਆਪਾਂ ਜੀ ਪੌੜੀਆਂ ਦੇ ਵਿੱਚ ਵੀ ਆ ਦੇਖੋ, ਬਾਈ ਉਹਨਾਂ ਨੇ ਪੱਥਰ ਲਾਇਆ ਹੋਇਆ ਵਧੀਆ ਤੇ ਸਟੈਪ ਵੀ ਵਧੀਆ ਆਰਾਮਦਾਇਕ ਸਟੈਪ ਦਿੱਤੇ ਹੋਏ ਨੇ ਵਧੀਆ, ਜਿੰਨਾ ਕਿ ਲੋੜ ਹੈਗੀ, ਤੇ ਬੰਦਾ ਥੱਕਦਾ ਨਹੀਂ ਚੜ੍ਹਦਾ ਵੀ ਇਹਦੇ ਤੇ। ਤੇ ਆਜੋ ਤੁਹਾਨੂੰ ਆਪਾਂ ਉੱਪਰ ਵਾਲਾ ਪੋਰਸ਼ਨ ਦਿਖਾਉਣੇ ਆ। ਤੇ ਦੋ ਹਜ਼ਾਰ ਸਕੁਅਰ ਫੁੱਟ ਏਰੀਏ ਦੀ ਬਹੁਤ ਸੋਹਣੀ ਕੋਠੀ ਹੈ ਜੀ। ਤੇ ਬਾਹਰੋਂ ਆਪਾਂ ਤੁਹਾਨੂੰ ਬਾਹਰਲੇ ਪਾਸੋਂ ਵੀ ਦਿਖਾਵਾਂਗੇ। ਤੇ ਆਪਾਂ ਇੱਥੇ ਆਏ ਆ ਉੱਪਰ ਵਾਲੇ ਪੋਰਸ਼ਨ ਦੇ। ਤੇ ਆਹ ਦੇਖੋ ਜੀ, ਉੱਪਰ ਵਾਲੇ ਪੋਰਸ਼ਨ ਦੇ ਉੱਤੇ ਬਾਈ ਉਹਨਾਂ ਨੇ ਵੈਸੇ ਇੱਕ ਕਮਰੇ ਦੀ ਜਗ੍ਹਾ ਰੱਖੀ ਹੈ। ਤੇ ਆਹ ਦਿਖਾ ਦਿਓ ਇੱਧਰ, ਜੇ ਗ੍ਰਿਲ ਲਾਉਣੀ ਹੈ ਤਾਂ ਗ੍ਰਿਲ ਲਾ ਲੈਣਗੇ। ਜਦੋਂ ਦਿਲ ਕੀਤਾ ਤਾਂ ਇੱਥੇ ਬਾਈ ਹੋਰੀ ਕਹਿੰਦੇ ਪੰਜ ਇੰਚੀ ਕੰਧ ਕਰਕੇ ਤੈਨੂੰ ਇੱਕ ਕਮਰਾ ਦੇ ਦਾਂਗੇ। ਬਾਹਰਲੇ ਪਾਸੇ ਦਾ ਇੱਕ ਗੇਟ ਦਿੱਤਾ ਜੀ ਇੱਧਰਲੇ ਵਿਹੜੇ ਦੇ ਵਿੱਚ, ਆਹ ਦਿਖਾ ਦਿਓ।
ਆਹ ਗੇਟ ਦਿੱਤਾ ਜੀ ਇੱਧਰ। ਤੇ ਆਪਾਂ ਤੁਹਾਨੂੰ ਇੱਧਰਲੇ ਪਾਸੇ ਬਾਹਰੋਂ ਤੁਹਾਨੂੰ ਜੋ ਬਾਹਰਲੇ ਪਾਸੇ ਜ਼ਿਆਦਾਤਰ ਗ੍ਰਿਲ ਲਾਉਂਦੇ ਹੁੰਦੇ ਸੀ ਪਹਿਲਾਂ, ਹੁਣ ਆਪਾਂ ਤੁਹਾਨੂੰ ਦਿਖਾਉਣਾ ਜੋ ਜਾਲੀ ਪਾਵੇ ਦਾ ਟ੍ਰੈਂਡ ਹੈ। ਇੱਥੇ ਬਾਈ ਹੋਰਾਂ ਨੇ ਜਾਲੀ ਲਾਈ ਹੋਈ ਹੈ ਜੀ ਬਾਹਰਲੇ ਪਾਸੇ। ਆਹ ਦੇਖੋ, ਜਾਲੀ ਲਾਈ ਹੋਈ ਹੈ, ਆਹ ਕਾਲਮ ਨੇ ਜਾਲੀ ਦੇ ਜੀ, ਤੇ ਬਹੁਤ ਵਧੀਆ ਲੱਗ ਰਹੀ ਹੈ ਬਾਹਰੋਂ ਤੁਸੀਂ ਦੇਖੀ ਹੈ ਲੁੱਕ। ਤੇ ਇੱਧਰਲੇ ਪਾਸੇ ਵੀ ਦਿਖਾ ਦਿਓ, ਉੱਪਰ ਵਾਲੇ ਪਾਸੇ ਇੱਧਰ ਵੀ ਜਾਲੀ ਲਾਈ ਹੈ। ਜਿਹੜੇ ਭਰਾ ਇਹ ਜਾਲੀ ਬਣਾਉਂਦੇ ਆ ਜੀ, ਜਾਲੀ, ਪਾਵਾ, ਨੱਕੇ, ਖੰਭੇ, ਜੋ ਵੀ ਤੁਹਾਨੂੰ ਚਾਹੀਦਾ ਹੋਵੇ, ਜੋ ਅੱਜ ਕੱਲ੍ਹ ਜਾਲੀਆਂ ਤੇ ਪਾਵੇ ਬਹੁਤ ਲੱਗ ਰਹੇ ਨੇ ਕੋਠੀਆਂ ਦੇ ਉੱਪਰ, ਤਾਂ ਬਾਈ ਉਹਨਾਂ ਦਾ ਨੰਬਰ ਸਕਰੀਨ ਤੇ, ਤੁਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ। ਤੇ ਕਿਵੇਂ ਲੱਗੀ ਤੁਹਾਨੂੰ ਕੋਠੀ ਦੀ ਪਲੈਨਿੰਗ, ਕਿਵੇਂ ਲੱਗੀ ਸਾਰੀ ਕੋਠੀ, ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ ਤੇ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ। ਤੇ ਅਗਰ ਤੁਸੀਂ ਕੋਈ ਜਾਲੀ ਪਾਵਾ ਆਰਡਰ ਕਰਨਾ ਹੋਵੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ, ਸਕਰੀਨ ਤੇ ਨੰਬਰ ਹੈ ਜੀ।